ਰਾਗ ਉਸ ਚੇਂਜ ਕਰ ਲਿਆ ਗੱਡੀ ਦਾ ਚਾਸੀ ਤੋਂ ਬਿਨਾ ਗੱਡੀ ਦੀ ਪ੍ਰੋਬਲਮ ਫੇਰ ਨਹੀਂ ਠੀਕ ਹੋਈ ਉਹਨਾਂ ਦਾ ਖੱਬੇ ਨੂੰ ਖਿੱਚ ਰਹੀ ਸੀ 10 ਦਿਨ ਹੋ ਗਏ ਗੱਡੀ ਉਰੇ ਖੜੀ ਨੂੰ ਫਿਰ ਇਹਨਾਂ ਨੇ ਮੈਨੂੰ ਕਿਹਾ ਜੀ ਤੁਸੀਂ ਮੰਡੇ ਨੂੰ ਆ ਜਿਓ ਅਸੀਂ ਮੰਡੇ ਨੂੰ ਆਏ ਇਹ ਕਹਿੰਦੇ ਵੀ ਸਾਡੇ ਹੱਥ ਖੜੇ ਆ ਸਾਨੂੰ ਪ੍ਰੋਬਲਮ ਨਹੀਂ ਪਤਾ ਲੱਗ ਰਹੀ ਗੱਡੀ ਦੀ ਵੀ ਅਸੀਂ ਪਲਾਂਟ ਤੋਂ ਨਾਸਿਕ ਤੋਂ ਬੰਦੇ ਬੁਲਾਏ ਆ ਇੰਜੀਨੀਅਰ ਵੀ ਉਹ ਆਉਣਗੇ ਤੁਹਾਡੀ ਗੱਡੀ 'ਚ ਪ੍ਰੋਬਲਮ ਜੋ ਹੋਊਗੀ ਉਹ ਰਿਪੋਰਟ ਬਣਾਉਣਗੇ ਦੇਖਣਗੇ ਇਹਨਾਂ ਨੇ ਮੈਨੂੰ 4-3 ਦਾ ਟਾਈਮ ਦਿੱਤਾ ਜਦੋਂ ਕਿ ਆਲਰੇਡੀ ਉਹ 3-3 ਨੂੰ ਆ ਕੇ ਦੇਖ ਗਏ ਆ ਦੋ ਇੰਜੀਨੀਅਰ ਆਏ ਸੀ ਉਹ ਦੇਖ ਕੇ ਆਪਣੀ ਇਹਨਾਂ ਦਾ ਉਹ ਤੇ ਹੁਣ ਇਹਨੇ ਇਹ ਕਹਿੰਦੇ ਆ ਵੀ ਲਾਰੇ ਕੱਲੋਂ ਲਾਰੇ ਲਾਈ ਜਾਂਦੇ ਅੱਗੇ ਅੱਗੇ ਵੀ ਗੱਡੀ ਦੇ ਦਿੱਤਾ ਵਾ ਇਹਨਾਂ ਦਾ ਬਹੁਤ ਮਾੜਾ ਹਾਲ ਆ ਬੁਰਾ ਹਾਲ ਆ ਖੱਜਲ ਖਵਾਲ ਕਰ ਰਹੇ ਆ 16 ਲੱਖ ਰੁਪਏ ਗੱਡੀ ਤੇ ਲਾਏ ਇੱਕ ਆ ਬਾਈ ਜੀ ਇਹ ਥਾਰ ਲੈਣਾ ਸੀ ਜੇ ਤੁਹਾਡੀ ਜਦੋਂ ਗੱਡੀ ਨੇ ਇਹਨਾਂ ਨੇ ਦਿੱਤੀ ਐ ਨਵੀਂ ਨਿਊ ਗੱਡੀ ਦਿੱਤੀ ਸੀ ਵੀ ਉਹ ਤੇ ਤੇ ਉਸ ਤੋਂ ਬਾਅਦ ਗੱਡੀ ਜਦੋਂ ਪਤਾ ਲੱਗਿਆ ਵੀ ਐਕਸੀਡੈਂਟ ਗੱਡੀ ਆ ਹਾਂ ਦੇ ਉਸ ਤੋਂ ਬਾਅਦ ਗੱਡੀ ਚੇਂਜ ਕਰਨ ਨੂੰ ਵਾਸਤੇ ਆ ਗਿਆ ਇਹਨਾਂ ਨੇ ਗੱਡੀ ਚੇਂਜ ਕੀਤੀ ਕਿ ਨਹੀਂ ਕੀਤੀ ਨਹੀਂ ਇਹ ਕਹਿੰਦੇ ਅਸੀਂ ਦੇਖਾਂਗੇ ਚੇਂਜ ਨਹੀਂ ਕੀਤੀ ਉਸ ਦਿਨ ਦੀ ਗੱਡੀ ਇੱਥੇ ਖੜੀ ਹੈ 23 ਤਰੀਕ ਦੀ ਲੱਗ ਜਾਂਦੀ ਹੈ ਉਹ ਤਾਂ ਕਹਿੰਦੇ ਆ ਰਿਸਰ ਮੰਗਾ ਮੇਰੀ ਮੈਂ ਗੱਡੀ ਤੇ ਪੈਸਾ ਲਾਇਆ 16 ਲੱਖ ਲਾਇਆ ਮੈਨੂੰ ਗੱਡੀ ਨਵੀਂ ਦੇ ਰਿਪਲੇਸ ਕਰੋ ਨਹੀਂ ਮੇਰਾ ਰਿਫੰਡ ਕਰੋ ਮੈਂ ਗੱਡੀ ਪਰਾਨ ਨਵੀਂ ਦੇ ਪੈਸਾ ਲਾਇਆ ਪਰਾਨੀ ਦੇ ਤਾਂ ਕੋਈ ਪੈਸਾ ਲਾਇਆ ਨਹੀਂ ਕੋਈ ਕੰਪਨੀ ਵਾਲੇ ਕੋਈ ਤੁਹਾਨੂੰ ਦੇ ਰਹੇ ਨਹੀਂ ਕੋਈ ਕੋਈ ਰਿਸਪੌਂਸ ਨਹੀਂ ਜਿੰਨਾ ਫੋਨ ਚੈੱਕ ਦੇ ਨੇ ਮਾਰਨਿੰਗ ਆਇਆ ਰੇਟਨ ਚ ਦੇ ਦਿਓ ਕੋਈ ਨਾ ਫੋਨ ਚੈੱਕ ਕਰਿਆ ਹੁਣ ਉਹਰੇ ਆ ਨਹੀਂ ਸਵੇਰ ਤੇ ਬੈਠੇ ਆ ਦੇ ਦੱਸਿਆ ਜਾ ਰਿਹਾ ਇੱਕ ਹੋਰ ਨੂੰ ਜਿਹੜਾ ਨੌਜਵਾਨ ਆ ਉਹਦਾ ਵੀ ਗੱਡੀ ਜਿਹੜੀ ਹਾਂਜੀ ਇੱਕ ਨਵੀਂ ਗੱਡੀ ਲੈਣ ਆਇਆ ਬ੍ਰਦਰ ਉਹਰੇ ਉਹਨਾਂ ਦੇ ਪੱਲੇ ਪੇਂਟ ਨੇ ਕੀਤਾ ਇਹਨਾਂ ਨੇ ਦੱਸ ਦਿੰਦਾ ਹਾਂ ਤੋ ਜਿੰਨਾ ਟਾਈਮ ਮੰਗਿਆ ਸੀ ਦਿੱਤਾ ਅੱਜ ਲਾਸਟ ਟਾਈਮ ਜਿਹੜਾ ਅੱਜ ਖੜੇਆਂ ਤੇ ਤਸਵੀਰ ਦੇ ਹੈ ਨਹੀਂਗੇ ਦੇਸ ਦੇ ਕਰਦੇ ਆ ਪੈਸੇ ਰਿਫੰਡ ਨਹੀਂ ਕਰਦੇ ਨਾ ਸਟਾਫ ਤੁਹਾਡਾ ਅਸੀਂ ਇਧਰ ਲੀਗਲ ਪ੍ਰोसीਜਿੰਗ ਕਰਾਂਗੇ ਜਿਹੜੀ ਅਸੀਂ ਨੋਟਿਸ ਭੇਜਿਆ ਨਾ ਲੀਗਲ ਨੋਟਿਸ ਰਿਫਿਊਜ਼ ਕਰਦਾ ਬਾਪੂ ਬੰਦੇ ਆ ਗਏ ਬਈ ਦੂਜੀ ਪਾਸੇ ਜਿਨ੍ਹਾਂ ਨੇ ਅੱਜ ਗੱਡੀ ਘੱਟ ਆ ਗਏ ਕੰਪਲੇਂਟ ਆ ਗਏ ਕੰਪਲੇਂਟ ਵਗੈਰਾ ਦਿੱਤੀ ਤੁਸੀਂ ਕੰਪਲੇਂਟ ਅਸੀਂ ਨੋਟਿਸ ਲੀਗਲ ਨੋਟਿਸ ਭੇਜਿਆ ਨਾ ਨੂੰ ਇਹਨਾਂ ਨੇ ਰਿਫਿਊਜ਼ ਕਰਤਾ ਹੁਣ ਅੱਗੇ ਅਸੀਂ ਜੋ ਵੀ ਕਰਦਾ ਪ੍ਰਸੀਡਿੰਗ ਦਾ ਸਪੀਡ ਪਿੱਛੇ ਚੱਲ ਰਿਹਾ ਜਿਹੜਾ ਪਿੱਛੇ ਗੱਡੀ ਦੇ ਸਕੋਰਪੀਓ ਐਨ ਗੱਡੀਆ ਇਹਨਾਂ ਦੀ ਪੱਲਿਆਂ ਦੇ ਪਿੱਛੇ ਪੇਂਟ ਹੋਏ ਨੇ ਜੀ ਪੁਰਾਣੀਆਂ ਗੱਡੀਆਂ ਪੁਰਾਣੀਆਂ ਗੱਡੀਆਂ ਕਹਿ ਕੇ ਵੇਚ ਰਹੇ ਆ ਕਿਸੇ ਦਾ ਪੱਲਾ ਕਿਸੇ ਨੂੰ ਲਾਈ ਜਾਂਦੇ ਆ ਕਿਸੇ ਦਾ 파ਟ ਕਿਸੇ ਨੂੰ ਲਾਈ ਜਾਂਦਾ ਤੇ ਮੇਨ ਹੈੱਡ ਲਾਈਟ ਤੇ ਉਹਦੇ ਉੱਪਰ ਕਾਫੀਆ ਲਾਇਆ ਹੋਇਆ ਨੋਵਲਟੀ ਏਜੰਸੀ ਆ ਇਹ ਪਿਲਾ ਜਿਆ ਹਾਇ ਹਟ ਲਾਈਟਰ ਜੇਪਾ ਗੱਲ ਕਰੀਏ ਕਈ ਨੌਜਵਾਨ ਆਂਦੇ ਨੇ ਗੱਡੀਆਂ ਲੈਣ ਹੋ ਸਕਦਾ ਉਹਨਾਂ ਨਾਲ ਵੀ ਹੋਇਆ ਹੋਵੇ ਹੋ ਸਕਦਾ ਜੀ ਜੇ ਹੁਣ ਆਪਣੀ ਗੱਡੀ ਉਹ ਬੰਦਾ ਚੈੱਕ ਕਰੇ ਕਈ ਵਾਰ ਬੰਦਾ ਧਿਆਨ ਹੀ ਨਹੀਂ ਕਰਦਾ ਵੀ ਏਜੰਸੀ ਚੋਂ ਲੈ ਕੇ ਚੱਲਿਆ ਸੀ ਜੇ ਅਸੀਂ ਪੁਰਾਣੇ ਲੈਂਦੇ ਅਸੀਂ 100 ਵਾਰ ਦੇਖਦੇ ਉਹਨੂੰ ਅਸੀਂ ਜਦੋਂ ਏਜੰਸੀ ਤੇ ਇੰਨਾ ਯਕੀਨ ਕਰਦੇ ਆ ਵੀ ਨਵੀਂ ਗੱਡੀ ਲੈਣ ਆਇਆ ਹੁਣ ਇੱਕ ਬਾਈ ਜੀ ਥਾਰ ਲੈਣ ਆਏ ਸੀ ਕਿ ਇਹ ਇਹਨਾਂ ਨੇ ਬੁਕਿੰਗ ਕੈਨਸਲ ਕਰਾਈ ਉਹਨਾਂ ਦੀ ਸੋ ਜੀ ਆਏ ਮੋਡਲ ਟੋਂ ਤੋਂ ਮੋਡਲ ਟੋਂ ਤੋਂ ਕੀ ਹੈ ਤੇ ਕਿਹੜੀ ਕੰਪਨੀ ਜਾਇਓ ਮਹਿੰਦਰਾ ਏ ਗੱਡੀ ਜੀ ਡਿਲੀਵਰੀ ਸੀ ਅੱਜ ਹਾਂ ਤੇ ਗੱਡੀ ਜਦੋਂ ਖੋਲੀ ਉਹਦੇ ਡਿੰਟ ਡੁੰਟੇ ਗਏ ਉਹਦਾ ਪੇਂਟ ਉਤਰਿਆ ਹੋਇਆ ਸਾਰਾ ਵੀਡੀਓ ਕਲਿੱਪ ਵਗੈਰਾ ਤੁਹਾਡੇ ਕੋਲ ਆ ਗਿਆ ਹਾਂਜੀ ਹਾਂਜੀ ਉਹ ਨਾਲ ਹੀ ਖੜੀ ਗੱਡੀ ਦੇਖ ਲਓ ਤੁਸੀਂ ਹਾਂਜੀ ਗੱਡੀ ਖੜੀ ਹੋਈ ਹੋਈ ਕਿਹੜੀ ਗੱਡੀ ਲਈ ਸੀ ਤੁਸੀਂ ਸਕਾਰਪਿਓ ਲਈ ਹੈ ਹਾਂ ਅੱਜ ਡਿਲੀਵਰੀ ਹੀ ਸੀ ਅੱਜ ਡਿਲੀਵਰੀ ਹੋਣੀ ਸੀ ਹਾਂਜੀ ਜਦੋਂ ਦੇਖੀ ਉਹਦੇ ਟੈਟ ਕਿ ਕਿਤਨਾ ਦੇਖਦੇ ਹਾਂ ਅੱਜ ਤੁਹਾਡੇ ਨਾਲ ਘਟਨਾ ਵਾਪਰ ਗਿਆ ਕਿਉਂਕਿ ਅਕਸਰ ਦੇਖਦੇ ਆ ਕਿ ਜਿਹੜਾ ਸ਼ਖਸ਼ ਗੱਡੀ ਲੈਂਦਾ ਬੜੀ ਖੁਸ਼ੀ ਹੁੰਦੀ ਉਹਨਾਂ ਕੋਈ ਸੁਣਵਾਈ ਨਹੀਂ ਹੈਗੀ ਇੱਥੇ ਉਹਨਾਂ ਲੋਕਾਂ ਲਈ ਕੀ ਮੈਸੇਜ ਹੈ ਬੋਲਦੇ ਯਹੀ ਲੈ ਜਾਓ ਜੀ ਨੰਬਰ ਲੱਗ ਗਿਆ ਜੀ ਇਹ ਹੈਗਾ ਜੀ ਉਹ ਹੈਗਾ ਇਹ ਸਮਝਾਈ ਜਾ ਰਹੇ ਦੋ ਤਿੰਨ ਘੰਟੇ ਹੋ ਗਏ ਸਾਨੂੰ ਕੰਪਨੀ ਦਾ ਨਾਮ ਕਰ ਦਿੰਦੇ ਨੇ ਕੰਪਨੀ ਵੀ ਆ ਕੇ ਜਿਹੜੀਆਂ ਟੈਟ ਉਹਦੀਆਂ ਨੇ ਸ਼ਰਤਾਂ ਉਹ ਤਾਂ ਕਾਫੀ ਓਕੇ ਟਾਈਮ ਤੇ ਲੰਘਣੀਆਂ ਹਾਂ ਉਹ ਪਧਾਰੀ ਹੁਣ ਸਾਡੇ ਤੇ ਗੱਡੀ ਅਸੀਂ ਗੱਡੀ ਲੈਣ ਆਏ ਸੀ ਉਹਦੇ ਪੇਂਟ ਉਤਰਿਆ ਹੋਇਆ ਸਾਰਾ ਕੁਝ ਉਤਰਿਆ ਹੋਇਆ ਇਹ ਹੀ ਅਸੀਂ ਹੋ ਰਹੀ ਗਲਬਾਤ ਲੋਕ ਹੋਰ ਜਿਹੜੇ ਇੱਥੇ ਗੱਡੀਆਂ ਲੈਣ ਆਣਗੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਦੇਖੋ ਸਾਡੇ ਨੇ ਆ ਉਹ ਮਿੰਦੜੇ ਗੱਡੀ ਦੇ ਵਿੱਚ ਨਾ ਉਰੇ ਮਹਿੰਦਰਾ ਜਿਹੜੀ ਨੋਵਲਟੀ ਏਜੰਸੀ ਆ ਉਰੇ ਨਾ ਗੱਡੀ ਜੇ ਲੈਣ ਤੁਸੀਂ ਆਉਣੇ ਹੋ ਤਾਂ ਚੈੱਕ ਕਰਕੇ ਗੱਡੀ ਲੈ ਕੇ ਜਾਓ ਕਿਉਂਕਿ ਇਹਨਾਂ ਦਾ ਕੋਈ ਯਕੀਨ ਨਹੀਂ ਇੱਕ ਹੋਰ ਗੱਡੀ ਇੱਥੇ ਖੜੀ ਆ ਉਹਦਾ ਵੀ ਪੱਲਾ ਪੇਂਟ ਸੀਗਾ ਉਹ ਉਹ ਵੀ ਵਾਪਸ ਕਰਕੇ ਗਏ ਲੱਗਦਾ ਵੀ ਹੁਣ ਮਕੈਨਿਕ ਨਾਲ ਲੈ ਕੇ ਆਣਾ ਮਕੈਨਿਕ ਨਾਲ ਲੈ ਕੇ ਆਓ ਨਵੀਂ ਗੱਡੀ ਉਸ ਵੇਰੇ ਕਢਾ ਕੇ ਉਹਦਾ ਸਾਰਾ ਤੁਸੀਂ ਤੁਸੀਂ ਪ੍ਰੋਪਰ ਚੈੱਕ ਕਰਕੇ ਇਥੋਂ ਗੱਡੀ ਲੈ ਕੇ ਜਾਓ ਕਿਉਂਕਿ ਜੇ ਤੁਹਾਡੀ ਗੱਡੀ ਇਥੋਂ ਬਾਹਰ ਨਿਕਲ ਗਈ ਤਾਂ ਇਹਨਾਂ ਨੇ ਨਹੀਂ ਥੋੜੀ ਸੁਣਵਾਈ ਕਰਨੀ ਨਾ ਇਹ ਪੁੱਛਦੇ ਆ ਜਿੰਨਾ ਟਾਈਮ ਦਿੱਤਾ ਆ ਉਸ ਤੋਂ ਬਾਅਦ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਅਸੀਂ ਇਹਨਾਂ ਤੋਂ ਗੱਡੀ ਲੈਣੀ ਵੀ ਨਹੀਂ ਇਹ ਪੁਰਾਣੀ ਹੈ ਜਿਹੜੀ ਗੱਡੀ ਤੇ ਲੱਗੋ ਟਾਂਕਾ ਲਗੋ ਉਹ ਕਹਿੰਦੇ ਇਦਾਂ ਹੀ ਹੁੰਦੀ ਆ ਪਿੱਛੋਂ ਹੀ ਇਦਾਂ ਹੁੰਦੇ ਟਾਂਕੇ ਲੱਗੇ ਸ਼ਰੇਮ ਸ਼ਰੇਮ ਜਿਹੜੀ ਜੀ ਲੱਗਾ ਅਸੀਂ ਤੁਹਾਨੂੰ ਦੂਜੀ ਦਿਖਾ ਦੋ ਉਂਗਲ ਇੱਕ ਵਰਦੀ ਦੀ ਪੂਰੀ ਉਹਦੇ ਚ ਦਿੱਗੀ ਜ ਉਹ ਕਹਿੰਦੇ ਇਦਾਂ ਹੀ ਹੁੰਦੀ ਆ ਪਿੱਛੋਂ ਜਿਹੜੀ ਜੀ ਕਹਿੰਦੇ ਆ ਹੈਣੀਗੀ ਇਦਾਂ ਹੀ ਹੁੰਦੀ ਆ ਮੈਂ ਕਹਾਂ ਫਿਰ ਤਾਂ ਐ ਕਰੋ ਟੋਕਰਾ ਪਰੋ ਮਿੱਟੀ ਦਾ ਪਾ ਦਿਓ ਛਿਟਾ ਮਾਰੋ ਕੋ ਇਦਾਂ ਹੀ ਗੱਡੀ ਹੁੰਦੀ ਆ ਉਹ ਵੀ ਮੰਨ ਲਾਂਗੇ ਇਸ ਤਰ੍ਹਾਂ ਇੱਕ ਲੈਗ ਬੋਲ ਕਰ ਰਹੀ ਹੈ ਕੰਪਨੀ ਨੂੰ ਚੈੱਕ ਕਰ ਰਹੀ ਹੈ ਕੰਪਨੀ ਜਿਹੜੇ ਚੈੱਕ ਕਰਕੇ ਦਾ ਰਿਵਰਟ ਆਣਾ ਪੈਂਡਿੰਗ ਹੈ ਕੱਲ ਤੱਕ ਰਿਵਰਟ ਆਏਗਾ ਫਿਰ ਅਸੀਂ ਇਹਨਾਂ ਨੂੰ ਪੂਰਾ ਡਿਟੇਲ ਚ ਐਕਸਪਲੇਨ ਕਰਾਂਗੇ ਕਿ ਨਾਮ ਆ ਤੁਹਾਡੀ ਮੇਰਾ ਨਾਮ ਅਮਿਤਾ ਜੀ ਗੱਡੀ ਬੋਸਟਰ ਤੁਹਾਡੀ ਮੈਂ ਇਥੇ ਜਨਰਲ ਮੈਨੇਜਰ ਹਾਂ ਜੀ ਸਰ ਲੋਕਾਂ ਨੂੰ ਕੱਟੇ ਐਵੇਂ ਦਿੰਦੇ ਤੁਸੀਂ ਨਹੀਂ ਨਹੀਂ ਸਰ ਬਿਲਕੁਲ ਐਕੂਰੇਟ ਕੋਈ ਮੈਨੂਫੈਕਚਰਿੰਗ ਫਾਲਟ ਜੇ ਕੋਈ ਆ ਰਿਹਾ ਕੁਝ ਕਾਗਰ ਕਚਪਨ ਨੂੰ ਕੋਈ ਇਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਪਤਾ ਲੱਗੂ ਕਿਹਾ ਜਾ ਰਿਹਾ ਕਿ ਗੱਡੀ ਜਿਹੜੀ ਪੁਰਾਣੀ ਹੈ ਜਿਹੜੀ ਨਹੀਂ I think it's okay.